ਬਾਬੂ, ਪੈਸੇ ਦੇ 5000 ਰੁਪਏ।
ਕੀ ਕਰਨੇ ਆ?
ਕੱਪੜੇ ਲੈ ਕੇ ਆਉਣੇ ਆ।
ਦੋ ਤਾਂ ਸਾਲ ਹੋਏ ਤੈਨੂੰ ਕੁੜਤਾ ਪਜਾਮਾ ਦਵਾਇਆ ਸੀ।
ਆ ਪਾ ਕੇ ਪਿੰਡ 'ਚ ਕਿੱਡਾ ਤੇ ਕਹੀਂ ਕੁੜਤਾ ਜਿਹੜਾ ਤੂੰ ਦਵਾਇਆ ਸੀ। ਇਹ ਆ ਲੈ, ਦੇਖ ਲੈ ਇਹਦਾ ਜਲੂਸ ਖਾਨਾ।
ਕੀ ਹੋਇਆ ਇਹਨੂੰ ਇੰਨਾ?
ਆ ਦੇਖ ਤਾਂ ਲੈ ਕਿਵੇਂ ਰੋਸ਼ਨਦਾਨ ਬਣਿਆ ਪਿਆ ਇਹ।
ਬਣਿਆ ਪਿਆ ਰੋਸ਼ਨਦਾਨ।
ਪਾਟਿਆ ਪਿਆ ਹੈਗਾ।
ਇਹੀ ਪਾਉਣਾ ਪਊ।
ਆਪ ਦੇਖ ਕਿਵੇਂ ਬ੍ਰਾਂਡਡ ਸਿਰ ਤੋਂ ਲੈ ਕੇ ਬੂਟ, ਸ਼ਰਟ, ਪੈਂਟ, ਫੋਨ ਵੀ ਆਈਫੋਨ ਰੱਖਦਾ, ਸਾਡੇ ਕੋਲੇ 4-5 ਹਜ਼ਾਰ ਫੋਨ ਐਂਡਰੋਇਡ।
ਮੇਰੀ ਬੈਠਣੀ ਉੱਠਣੀ ਇਹੋ ਜਿਹੇ ਬੰਦੇ ਨਾਲ? ਕੱਪੜੇ ਮੈਂ ਤਾਂ ਪਾਉਣੀ ਆ।
ਸਾਡੀ ਕੀ ਮਾੜੀ ਐ, ਫੁੰਡੀ ਵਰਗੇ ਨਾਲ ਯਾਰੀ ਐ ਮੇਰੀ।
ਮੈਂ ਮਾਲਕ ਆ ਘਰ ਦਾ?
ਓਏ ਤੂੰ ਪੈਸੇ ਦੇ ਯਾਰ ਮੈਨੂੰ ਯਾਰ।
ਮੇਰੇ ਕੋਲ ਤਾਂ ਪੈਸੇ ਨਹੀਂ ਯਾਰ, ਜਮਾ ਨਹੀਂ ਹੁੰਦਾ।
ਸਾਰਾ ਕੰਮ ਕਰਦੇ ਸੀ ਨਾ, ਤੂੰ ਉਹਨੂੰ ਕੁਛ ਲੈ ਕੇ ਦੇਣਾ, ਨਾ ਮੈਨੂੰ ਲੈ ਕੇ ਦੇਣਾ, ਟੌਰ ਕੱਢ
ਤੁਹਾਡਾ ਕਰਕੇ ਹੀ ਮੈਂ ਸਾਰਾ ਕੁਝ ਬਣਾਈ ਜਾਂਦਾ ਘਰ ਦਾ।
ਓਏ ਤੂੰ ਰਹਿਣ ਦੇ, ਸਾਨੂੰ ਤਾਂ ਤੂੰ ਪੰਜੀ ਨਹੀਂ ਦਿੱਤੀ ਕਿਤੇ।
ਪੰਜੀ ਕਰਨੀ ਕੀ ਆ? ਤੁਸੀਂ ਮਾੜੀ ਸੰਗਤ ਤੇ ਰਲਦੇ ਹੋ, ਉਹਨਾਂ ਦੇ ਮਗਰ ਲੱਗਦੇ ਹੋ। ਸਾਨੂੰ ਆਹ ਕੱਪੜੇ ਚਾਹੀਦੇ, ਉਹ ਚਾਹੀਦੇ।
ਦਾਰੂ ਅਸੀਂ ਨਹੀਂ ਪੀਂਦੇ, ਜਰਦਾ ਬੀੜੀ ਅਸੀਂ ਨਹੀਂ ਲਾਉਂਦੇ ਯਾਰ, ਤੂੰ ਬਿਨਾਂ ਗੱਲ ਤੋਂ
ਬਾਈ ਕੰਜੂਸੀ ਵਰਤੋ ਘਰ 'ਚ, ਫੇਰ ਘਰ ਚੱਲੂ।
ਨੰਗੇ ਹੋ ਜਾਈਏ ਹੁਣ, ਕੱਪੜੇ ਤਾਂ ਲੈ ਕੇ ਆਉਣੇ।
ਤੇ ਨੰਗੇ ਹੋ ਜਾਈਏ, ਕਦੇ ਲੈ ਕੇ ਦਿੱਤੇ ਤੈਨੂੰ ਮੈਂ? ਪਹਿਲਾਂ ਲੈ ਕੇ ਦਿੱਤੇ ਆ?
ਆਪਦੀ ਕਮਾਈ ਚੋਂ ਲੈ ਕੇ ਆਇਆ ਮੈਂ।
ਕਮਾਈ ਚੋਂ ਲੈ ਕੇ ਆਇਆ ਆਪਦੀ ਚੋਂ।
ਫੀਸ ਮੰਗ ਲਈ ਤਾਂ ਤੂੰ ਗਲ ਪੈ ਜਾਂਦਾ ਯਾਰ, ਲੀੜਾ ਕੱਪੜਾ ਮੰਗ ਲਈ ਤਾਂ ਤੂੰ ਗਲ ਪੈਣਾ।
ਬਾਈ ਆਪਦਾ ਕਮਾਓ ਤੇ ਆਪਦਾ ਖਾਓ ਯਾਰ।
ਆ ਤੇਰੀ ਕਿਹੜੇ ਅਫਸਰਾਂ ਨਾਲ ਬਹਿਣੀ ਉੱਠਣੀ, ਦੱਸੀਂ ਮੈਨੂੰ।
ਮੇਰੀ ਵੱਡੇ ਵੱਡੇ ਅਫਸਰਾਂ ਨਾਲ ਬਹਿਣੀ ਉੱਠਣੀ ਆ।
20 ਵਾਰ ਤੈਨੂੰ ਚੱਕ ਕੇ ਲਿਆਂਦਾ ਡੱਕੇ ਪਈ ਨੂੰ ਪਹੀ।
ਚੱਕ ਕੇ ਲਿਆਂਦਾ ਡੱਕੇ ਪਈ ਨੇ, ਗਾਹਾਂ ਮਰੀ ਜਾਂਦਾਗਾ।
ਜਾਣਦਾ ਮੈਂ ਤੇਰੇ ਸਾਰੇ ਅਫਸਰਾਂ ਨੂੰ ਬੜਾ, ਚੰਨੇ ਵਰਗਿਆਂ ਨਾਲ ਤੇਰੀ ਯਾਰੀ ਹੈ। ਕਿਹੜੀ ਯਾਰੀ ਹੈ ਤੇਰੀ ਅਫਸਰਾਂ ਨਾਲ?
ਚੰਨੇ ਵਰਗਿਆਂ ਨਾਲ ਲੈ, ਮੇਰੀ ਤੇ ਚੰਨੇ ਵਰਗਿਆਂ ਦਾ ਨਾਂ ਨਾ ਲੈ ਵਿਚਾਰਿਆਂ ਦਾ।
ਨਾ, ਨਾ, ਉਹ ਰਹਿਣ ਦੇ, ਮੈਂ ਉਹਨਾਂ ਨੂੰ ਵੀ ਜਾਣਦਾ, ਤੈਨੂੰ ਵੀ ਜਾਣਦਾ ਮੈਂ। ਤੂੰ ਪੈਸੇ ਦੇਣਾ ਦੇ ਦੇ ਯਾਰ, ਨਹੀਂ ਅੱਜ ਘਰੇ ਕਲੇਸ਼ ਹੋਊ।
ਯਾਰ ਤੂੰ ਆਵਦੀ ਮਾਂ ਨੂੰ ਦੱਸ ਦੇ, ਕਲੇਸ਼ ਹੀ ਕਰ ਲਾ।
ਮਾਂ ਤਾਂ ਆਪ ਤੇਰੇ ਕਿੰਨੀ ਹੈਗੀ, ਉਹ ਤਾਂ ਆਪ ਕਹਿੰਦੀ ਹੈਗੀ, ਹੱਥ ਸਕੋਚ ਕੇ ਚੱਲੋ, ਐਂ ਚੱਲੋ ਯਾਰ, ਅਸੀਂ ਕਿੱਧਰ ਜਾਈਏ, ਜੰਮਿਆ ਕੋਈ
ਫਿਰ ਬਣਦਾ ਕਿਹਦਾ ਓਏ? ਕਿਹਦਾ ਬਣਦਾ?
ਸਾਨੂੰ ਨਹੀਂ ਪਤਾ ਯਾਰ, ਅਸੀਂ ਜ਼ਿੰਦਗੀ ਦਾ ਕੀ ਪਤਾ ਯਾਰ, ਜ਼ਿੰਦਗੀ ਬਹੁਤ ਛੋਟੀ ਹੈਗੀ, ਤੂੰ ਮੈਨੂੰ ਪੈਸੇ ਦੇ ਦੇ। ਅਸੀਂ ਤਾਂ ਬਈ ਆਪਦੇ ਕੱਪੜੇ ਤਾਂ ਪਾਉਣੇ ਹੀ ਹੈਗੇ ਹੁਣ। ਕਾਲਜ ਦੇ ਸਾਰੇ ਟੌਰਾਂ ਕੱਢ ਕੇ ਆਉਂਦੇ ਆ, ਇੱਥੇ ਉਵੇਂ ਜਾ ਵੜਦੇ ਆ ਉਹ ਕੱਪੜਿਆਂ ਜਿਹੜੇ ਹੈਗੇ ਸਾਡੇ ਕੋਲੇ।
ਪੁੱਤ ਪਿਆਰ ਨਾਲ ਰਹੇ, ਆਪਦਾ ਮਾਂ ਪਿਓ ਨਾਲ ਲੜੀਦਾ ਨਹੀਂ ਹੁੰਦਾ। ਜਿਹੜੇ ਕੱਪੜੇ ਹੈਗੇ ਤੈਨੂੰ ਵਧੀਆ ਲੈ ਕੇ ਦਿੱਤੇ ਆ।
ਤੂੰ ਪੈਸੇ ਦੇਣਾ ਦੇ ਦੇ, ਨਹੀਂ ਸਾਨੂੰ ਬੇਦਖਲ ਲਿਖਾ ਦੇ ਯਾਰ, ਜਾਂ ਕਿਸੇ ਨੂੰ ਬਾਂਹ ਫੜਾ ਦੇ, ਮੇਰੇ ਤਾਂ ਜਵਾਕ ਗਣੀ ਇਹ ਉੱਥੋਂ ਲੈ ਲਾਂਗੇ।
ਜਾ ਹੋ ਜਾ ਬੇਦਖਲ ਯਾਰ, ਉੱਠ ਜਾ। ਸਿਰ ਖਾਈ ਜਾਂਦਾ ਤੜਕੇ ਦਾ। ਮੈਂ ਪੁੱਜੂ ਜਾ ਕੱਪੜੇ ਪਾਇਆ, ਮੈਂ ਤਾਂ ਬ੍ਰਾਂਡ ਪਾਉਣੀ ਆ, ਮੇਰੀ ਅਫਸਰਾਂ ਨਾਲ ਬੈਠਣੀ ਉੱਠਣੀ ਆ।
ਓਏ ਕਿਹੜੇ ਅਫਸਰਾਂ ਨਾਲ ਬੈਠਣੀ ਉੱਠਣੀ ਆ ਤੇਰੀ?
ਤੈਨੂੰ ਕੀ, ਕਿਹਦਾ ਕਿਹਦਾ ਨਾਂ ਲਵਾਂ ਤੇਰੇ ਕੋਲੇ? ਕਿਹਨੂੰ ਦੱਸਾਂ ਵੀ ਕਿਹੜਾ ਅਫਸਰ ਕੀ ਆ, ਕਿੱਥੇ ਬੈਠਾ?
20 ਵਾਰੀ ਤੁਹਾਡੀ ਪਿੱਠ ਕੁੱਟੀ ਆ ਅਸੀਂ ਟੀ ਪੁਆਇੰਟ ਤੇ ਦਾਰੂ ਪੀ ਕੇ ਬੈਠੇ ਸੀ ਤੁਹਾਡੀ, ਨਾਲੇ ਅਫਸਰਾਂ।
ਤੈਂ ਅੰਬ ਲੈਣੇ ਆ ਫਿਰ?
ਅੰਬ ਲੈਣੇ ਨਾਲੇ ਨਾ।
ਕੁੱਟੀ ਆ ਬੈਠਾ ਉਹਦੇ ਪਰਦੇ ਫਰੋਲੀ ਜਾਂਦਾ।
ਪੈਸੇ ਦੇਣਾ ਦੇ ਦੇ, ਨਹੀਂ ਤੇਰਾ ਬਟੂਆ ਜਿਹਾ ਗਾਇਬ ਕਰੂੰ।
ਤੂੰ ਕਰ ਲਈਂ ਯਾਰ, ਤੇਰੇ ਲਾਊਂ ਹੌਸਲੇ ਮੈਂ। ਲਾਈਂ ਹੱਥ ਮੇਰੇ ਬਟੂਏ ਨੂੰ।
ਹਾਂ।
ਲੱਤਾਂ ਤੋੜ ਕੇ ਘਰੋਂ ਕੱਢ ਦੂੰ।
ਆਹ ਕੁੜਤਾ ਪਾ ਕੇ ਪਿੰਡ 'ਚ ਅਫਸਰਾਂ ਨਾਲ ਜਾ ਕੇ।
ਆ ਕੁੜਤਾ ਜਿਹਾ ਲੈ ਕੇ ਆਉਂਦਾ ਪਾਉਣਾ ਪਾਲਾ ਨਹੀਂ, ਲੈ ਜਾ ਇਹਨੂੰ ਪਰਾਂ। ਚੱਲ ਦਫਾ ਹੋ ਇੱਥੋਂ। ਘੰਟ ਕੰਨ ਖਾਈ ਜਾਂਦਾ, ਘੰਟਾ ਹੋ ਗਿਆ।
ਨਾ ਫੋਨਾਂ ਤੇ ਚੈਟਾਂ ਤੂੰ ਕਰੇ, ਇੰਸਟਾਗ੍ਰਾਮ ਤੇ ਆਈਡੀ ਤੇਰੀ ਹੈਗੀ, ਵੀਡੀਓ ਕਾਲਾਂ ਤੂੰ ਕਰੇ, ਤੈਨੂੰ ਐਵੇਂ ਉਹਨਾਂ ਨੂੰ ਪਤਾ ਹੀ ਲੱਗਦਾ ਹੈਗਾ। ਸਾਨੂੰ ਸਾਰਾ ਕੁਝ ਪਤਾ ਤੇਰਾ।
ਯਾਰ ਮੈਂ ਤਾਂ ਐਂ ਕਰੂੰਗਾ, ਤੂੰ ਜ਼ੋਰ ਲਾ ਲਾ ਜਿਹੜਾ ਇੱਥੋਂ ਲੱਗਦਾ।
ਹਟ ਜਾਏਗਾ ਜਦੋਂ ਪਤਾ ਲੱਗ ਗਿਆ।
ਮੈਂ ਤਾਂ ਜਮਾਂ ਨਹੀਂ ਹਟਦਾ। ਹੁਣ ਜਦ ਚੈਟ ਕਰੂੰਗਾ, ਐਂ ਲੱਗਿਆ ਰਿਹਾ ਹੁੰਦਾ ਕਿ ਐਂ।
ਹੁਣ ਕੀ ਤੂੰ ਹਟਦਾਗਾ? ਟਾਈਮ ਸਾਡਾ ਆ ਚੈਟਾਂ ਕਰਨ ਦਾ, ਆਈਡੀਆਂ ਬਣਾਉਣ ਦਾ, ਤੇ ਲੱਗਿਆ ਤੂੰ ਪਿਆ।
ਤੇ ਅੱਛਾ ਪਿਓ ਦਾ ਟਾਈਮ ਗਿਆ, ਸਾਰੀ ਉਮਰ ਕਮਾਈ ਕਰਦੇ ਨੇ ਮੇਰੇ ਗੋਡੇ ਘਸ ਗਏ।
ਆ ਜਾਣਦਾ ਮੈਂ ਤੇਰੀ ਕਮਾਈ ਨੂੰ, ਤੇਰੀ ਕਮਾਈ ਜਾਂਦੀ ਕਿੱਥੇ ਮੈਨੂੰ ਇਹ ਤਾਂ ਦੱਸ ਦੇ, ਮੈਨੂੰ ਸਾਰਾ ਪਤਾ ਜਿਹੜੀਆਂ ਤੂੰ ਅਯਾਸ਼ੀਆਂ ਕਰਦਾਗਾ।
ਤੂੰ ਮੇਰੇ ਤੇ ਇਲਜ਼ਾਮ ਨਾ ਲਾ, ਨਾ ਲਾ ਇਲਜ਼ਾਮ।
ਤੈਨੂੰ ਅਸੀਂ ਤਾਂ ਨਹੀਂ ਕਹੋ ਕਹਿੰਦੇ ਸਿਵਾਂ 'ਚ ਤੇਰੀਆਂ ਲੱਤਾਂ ਵੀ ਚੱਲ ਕੋਈ ਨਾ, ਵੱਡਾ ਬਜ਼ੁਰਗ ਆ, ਹਟ ਜੂ ਹਟ ਜੂ, ਤੂੰ ਤਾਂ ਵੱਧਦਾ ਹੀ ਤੁਰਿਆ ਜਾਨਾਗਾ।
ਆ ਵਾਧਾ ਤੁਰਿਆ ਜਾਂਦਾ, ਨਾਲੇ ਹੋਰ ਸੌ ਸੌ ਇਲਜ਼ਾਮ ਪਿਓ ਤੇ ਲਾਈ ਜਾਂਦਾ।
ਪੜਦੇ ਨਾ ਜਗਾਲੀ ਮੈਥੋਂ, ਜਿਹੜਾ ਤੂੰ ਖੇਤ ਜਿਹੜੇ ਲੱਛਣ ਕਰਦਾ ਮੈਨੂੰ ਉਹ ਵੀ ਪਤਾ ਹੈਗਾ।
ਨਾ ਖੇਤ ਤੇਰਾ ਓਏ।
ਜਿਹਦਾ ਮਰਜ਼ੀ ਆ, ਹੁਣ ਤੇਰੀ ਵੀਡੀਓ ਬਣਾ ਕੇ ਮੈਂ ਵਾਇਰਲ ਕਰੂੰ।
ਆ ਕਰੂ ਵਾਇਰਲ ਇਹ। ਜਾਂ ਕਰ ਲਈ ਜਿਹੜੀ ਕਰਨੀ ਹੈ ਵੀਡੀਓ ਕਰ ਲਾ।
ਹਾਂ। ਸੁਧਰ ਜਾ, ਪੈਸੇ ਦੇਣੇ ਆ ਹਜੇ ਵੀ ਦੇ ਦੇ, ਸਾਰੀਆਂ ਗਲਤੀਆਂ ਮਾਫ ਕਰ ਦੂੰ, ਤੇ ਨਹੀਂ ਫਿਰ ਜਿਹੜੀ ਮੈਥੋਂ ਹੋਈ ਮੈਂ ਤਾਂ ਕਰੂੰ ਫਿਰ।
ਯਾਰ ਜਮਾ ਨਹੀਂ ਦਿੰਦਾ, ਜਿਹੜਾ ਜ਼ੋਰ ਲਾਉਣਾ ਤੇਥੋਂ ਲਾ ਲਾ।
ਪੱਕੀ ਗੱਲ ਆ?
ਨਹੀਂ ਦਿੰਦਾ ਯਾਰ, ਕਰੂ ਵਾਇਰਲ ਵੀਡੀਓ ਇਹ, ਮਾਰ ਮਾਰ ਫੋੜੇ ਨਾ ਤੂੰ ਹੀ ਵਿੰਗੀ ਕਰ ਦੂੰ, ਮਾਰ ਮਾਰ ਫੋੜੇ।
ਲੈ ਫਿਰ ਤੂੰ ਹੁਣ ਤੂੰ
ਵੱਡਾ ਆ ਗਿਆ ਪਿਓ ਨੂੰ ਉਹ ਕਰਨ ਵਾਲਾ।
ਪੈਸੇ ਦੇ ਦੇ ਜੀ।
ਯਾਰ ਨਾ ਕਿ
ਉਧਰ ਜਾ, ਲੱਛਣ ਸੁਧਾਰ ਲਾ ਉਹਦੇ ਤੂੰ।
ਮੈਂ ਤਾਂ ਯਾਰ ਜਮਾ ਨਹੀਂ ਸੁਧਰ, ਜਿੰਮ ਲਾਇਆ ਕਰੂੰ ਨਾਲੇ ਹੁਣ।
ਆ ਤੂੰ ਲਾਏਗਾ ਜਿੰਮ?
ਹਾਂ, ਮੈਂ ਲਾਉਂਗਾ ਜਿੰਮ।
ਉਹ ਡੰਬਲ ਦੇ ਥੱਲੇ ਆ ਜਾਏਗਾ ਤੂੰ, ਧੌਣ ਤੜਾ ਲੇਗਾ।
ਆ ਆ ਜਾਏਗਾ ਥੱਲੇ ਜੰਮਲ ਦੇ, ਪੁਰਾਣੀ ਖੁਰਾਕ ਖਾਧੀ ਵੀ ਆ ਪੁਰਾਣੀ।
ਆ ਖਾਧੀ ਆ ਪੁਰਾਣੀ ਖੁਰਾਕ ਤੂੰ।
ਮੇਰੇ ਆ ਸਾਲਿਆ ਪਹਿਲਾਂ ਉਹ ਮਸਲਦਾ ਸੀ ਮੈਂ, ਹੁਣ ਤੂੰ ਮਸਲਾ ਜਾਏਗਾ।
ਕਿਉਂ ਏ ਸਾਡੇ ਵਾਲਾ?
ਮੈਨੂੰ ਤਾਂ ਦੇ ਦਾ 5000, ਪੰਜ ਤੈਨੂੰ ਦੇ ਦੇ ਪੈਸੇ।
ਤੂੰ ਫੇਰ ਆ ਗਿਆ ਓਏ। ਦਈ ਨਾ ਵੰਡੀ ਇਹਨਾਂ ਨੂੰ ਵੇ ਚਲਾਈ ਜਾਂਦਾ ਸੀ ਚੱਕ ਮੈਂ।
ਹਾਂ, ਵੰਡ ਲੈਨੇ ਆ ਜਾ।
ਬੜਾ ਬੇਕਾਰ ਬੁੜਾ ਯਾਰ, ਚੱਲ ਗਿਆ।
ਬੜਾ ਬੇਕਾਰ ਬੁੜਾ ਨਾਲੇ ਹੋਰ। ਉਹ ਤੁਸੀਂ ਵਗ ਜਾਓ।